ਅਸਾਂ ਅਨੰਦਪੁਰ ਰੱਬ ਦਾ ਸਰੂਪ ਵੇਖਿਆ। ਅਸਾਂ ਅਨੰਦਪੁਰ ਰੱਬ ਦਾ ਸਰੂਰ ਵੇਖਿਆ।
ਅਸਾਂ ਅਨੰਦਪੁਰ ਰੱਬ ਦਾ ਸਰੂਪ ਵੇਖਿਆ। ਅਸਾਂ ਅਨੰਦਪੁਰ ਰੱਬ ਦਾ ਸਰੂਪ ਵੇਖਿਆ।
ਅਸਾਂ ਅਨੰਦਪੁਰ ਰੱਬ ਦਾ ਸਰੂਪ ਵੇਖਿਆ। ਅਸਾਂ ਅਨੰਦਪੁਰ ਰੱਬ ਦਾ ਸਰੂਪ ਵੇਖਿਆ।
ਅਸਾਂ ਅਨੰਦਪੁਰ ਰੱਬ ਦਾ ਸਰੂਪ ਵੇਖਿਆ। ਅਸਾਂ ਅਨੰਦਪੁਰ ਰੱਬ ਦਾ ਸਰੂਪ ਵੇਖਿਆ।
ਅਸਾਂ ਕਲਗੀਆਂ ਵਾਲਾ ਹਜ਼ੂਰ ਵੇਖਿਆ। ਅਸਾਂ ਕਲਗੀਆਂ ਵਾਲਾ ਹਜ਼ੂਰ ਵੇਖਿਆ।
ਅਸਾਂ ਕਲਗੀਆਂ ਵਾਲਾ ਹਜ਼ੂਰ ਵੇਖਿਆ। ਅਸਾਂ ਕਲਗੀਆਂ ਵਾਲਾ ਹਜ਼ੂਰ ਵੇਖਿਆ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵੇਖੇ ਕਲਗੀਆਂ ਵਾਲੇ ਫਕੀਰ ਸੰਗ ਤੇ। ਵੇਖੇ ਕਲਗੀਆਂ ਵਾਲੇ ਫਕੀਰ ਸੰਗ ਤੇ।
ਵੇਖੇ ਕਲਗੀਆਂ ਵਾਲੇ ਫਕੀਰ ਸੰਗ ਤੇ। ਵੇਖੇ ਕਲਗੀਆਂ ਵਾਲੇ ਫਕੀਰ ਸੰਗ ਤੇ।
ਸੀਸ ਕਲਗੀ ਅਡੋਲ ਸਰੀਰ ਸੰਗ ਤੇ। ਸੀਸ ਕਲਗੀ ਸਰੀਰ ਅਡੋਲ ਸੰਗ ਤੇ।
ਸੀਸ ਕਲਗੀ ਅਡੋਲ ਸਰੀਰ ਸੰਗ ਤੇ। ਸੀਸ ਕਲਗੀ ਅਡੋਲ ਸਰੀਰ ਸੰਗ ਤੇ।
ਨੂਰੀ ਮੁਖੜੇ ਤੇ ਅੱਖਾਂ 'ਚ ਸਰੂਰ ਵੇਖਿਆ। ਨੂਰੀ ਮੁਖੜਾ ਤੇ ਅੱਖਾਂ 'ਚ ਸਰੂਰ ਵੇਖਿਆ।
ਨੂਰੀ ਮੁਖੜਾ ਤੇ ਅੱਖਾਂ 'ਚ ਸਰੂਰ ਵੇਖਿਆ। ਨੂਰੀ ਮੁਖੜਾ ਤੇ ਅੱਖਾਂ 'ਚ ਸਰੂਰ ਵੇਖਿਆ।
ਅਸੀਂ ਅਨੰਦਪੁਰ ਰੱਬ ਦਾ ਵੇਖਿਆ। ਅਸਾਂ ਅਨੰਦਪੁਰ ਰੱਬ ਦਾ ਸਰੂਪ ਵੇਖਿਆ।
ਅਸਾਂ ਅਨੰਦਪੁਰ ਰੱਬ ਦਾ ਸਰੂਪ ਵੇਖਿਆ। ਅਸਾਂ ਅਨੰਦਪੁਰ ਰੱਬ ਦਾ ਸਰੂਪ ਵੇਖਿਆ।
ਅਸੀਂ ਕਲਗੀਆਂ ਵਾਲਾ ਹਜੂਰ ਵੇਖਿਆ। ਅਸੀਂ ਕਲਗੀਆਂ ਵਾਲਾ ਹਜੂਰ ਵੇਖਿਆ।
ਅਸਾਂ ਕਲਗੀਆਂ ਵਾਲਾ ਹਜ਼ੂਰ ਵੇਖਿਆ। ਅਸਾਂ ਕਲਗੀਆਂ ਵਾਲਾ ਹਜ਼ੂਰ ਵੇਖਿਆ।
ਉਥੇ ਦੁਖੀਆਂ ਗਰੀਬਾਂ ਦਾ ਸਹਾਰਾ ਵੇਖਿਆ। ਉਥੇ ਦੁਖੀਆਂ ਗਰੀਬਾਂ ਦਾ ਸਹਾਰਾ ਵੇਖਿਆ।
ਉਥੇ ਦੁਖੀਆਂ ਗਰੀਬਾਂ ਦਾ ਸਹਾਰਾ ਵੇਖਿਆ। ਉਥੇ ਦੁਖੀਆਂ ਗਰੀਬਾਂ ਦਾ ਸਹਾਰਾ ਵੇਖਿਆ।
ਭੱਲੇ ਭਟਕਿਆਂ ਚ ਭੱਲੇ ਭਟਕਿਆਂ ਲਈ ਚਾਨਣ ਮਨਾਰਾ ਵੇਖਿਆ। ਭੁੱਲੇ ਭਟਕਿਆਂ ਲਈ ਚਾਨਣ ਮਨਾਰਾ ਵੇਖਿਆ।
ਭੁੱਲੇ ਭਟਕਿਆਂ ਲਈ ਚਾਨਣ ਮਨਾਰਾ ਵੇਖਿਆ। ਭੁੱਲੇ ਭਟਕਿਆਂ ਲਈ ਚਾਨਣ ਮਨਾਰਾ ਵੇਖਿਆ।
ਪਿਤਾ ਵਾਰ ਕੇ ਵੀ ਉਸ ਦਾ ਗਰੂਰ ਵੇਖਿਆ। ਪਿਤਾ ਵਾਰ ਕੇ ਵੀ ਉਸ ਦਾ ਗਰੂਰ ਵੇਖਿਆ।
ਪਿਤਾ ਵਾਰ ਕੇ ਵੀ ਉਸ ਦਾ ਗਰੂਰ ਵੇਖਿਆ। ਪਿਤਾ ਵਾਰ ਕੇ ਵੀ ਉਸ ਦਾ ਗਰੂਰ ਵੇਖਿਆ।
ਅਸਾਂ ਅਨੰਦਪੁਰ ਰੱਬ ਦਾ ਸਰੂਪ ਵੇਖਿਆ। ਅਸਾਂ ਅਨੰਦਪੁਰ ਰੱਬ ਦਾ ਸਰੂਪ ਵੇਖਿਆ।
ਅਸਾਂ ਅਨੰਦਪੁਰ ਰੱਬ ਦਾ ਸਰੂਪ ਵੇਖਿਆ। ਅਸਾਂ ਅਨੰਦਪੁਰ ਰੱਬ ਦਾ ਸਰੂਪ ਵੇਖਿਆ।
ਗੁੱਝੀਆਂ ਰਮਜ਼ਾਂ ਨੂੰ ਕੋਈ ਨਾ ਪਛਾਣਦਾ। ਗੁੱਝੀਆਂ ਰਮਜ਼ਾਂ ਨੂੰ ਕੋਈ ਨਾ ਪਛਾਣਦਾ।
ਗੁੱਝੀਆਂ ਰਮਜ਼ਾਂ ਨੂੰ ਕੋਈ ਨਾ ਪਛਾਣਦਾ। ਗੁੱਝੀਆਂ ਰਮਜ਼ਾਂ ਨੂੰ ਕੋਈ ਨਾ ਪਛਾਣਦਾ।
ਜਿਹੜਾ ਬੁੱਝ ਲੈਂਦਾ ਸੰਗ ਤੇ ਉਹੋ ਹੀ ਮੌਜਾਂ ਮਾਣਦਾ। ਜਿਹੜਾ ਬੁੱਝ ਲੈਂਦਾ ਸੰਗ ਤੇ ਉਹੋ ਹੀ ਮੌਜਾਂ ਮਾਣਦਾ।
ਜਿਹੜਾ ਬੁੱਝ ਲੈਂਦਾ ਸੰਗ ਤੇ ਉਹੀ ਮੌਜਾਂ ਮਾਣਦਾ। ਜਿਹੜਾ ਬੁੱਝ ਲੈਂਦਾ ਸੰਗ ਤੇ ਉਹੀ ਮੌਜਾਂ ਮਾਣਦਾ।
ਉਹਦੇ ਨੇਤਰਾਂ 'ਚ ਅਸਾਂ ਨੇ ਸਰੂਰ ਵੇਖਿਆ। ਉਹਦੇ ਨੇਤਰਾਂ 'ਚ ਅਸਾਂ ਨੇ ਸਰੂਰ ਵੇਖਿਆ।
ਉਹਦੇ ਨੇਤਰਾਂ 'ਚ ਅਸਾਂ ਨੇ ਸਰੂਰ ਵੇਖਿਆ। ਉਹਦੇ ਨੇਤਰਾਂ 'ਚ ਅਸਾਂ ਨੇ ਸਰੂਰ ਵੇਖਿਆ।
ਅਸਾਂ ਅਨੰਦਪੁਰ ਰੱਬ ਦਾ ਸਰੂਪ ਵੇਖਿਆ। ਅਸਾਂ ਅਨੰਦਪੁਰ ਰੱਬ ਦਾ ਸਰੂਪ ਵੇਖਿਆ।
ਅਸਾਂ ਅਨੰਦਪੁਰ ਰੱਬ ਦਾ ਸਰੂਪ ਵੇਖਿਆ। ਅਸਾਂ ਅਨੰਦਪੁਰ ਰੱਬ ਦਾ ਸਰੂਪ ਵੇਖਿਆ।
ਉਹ ਤਾਂ ਕੱਟਦਾ ਹੈ ਗੇੜ ਸਭ ਆਵਾ ਗਾਉਣ ਦਾ। ਉਹ ਤਾਂ ਕੱਟਦਾ ਹੈ ਗੇੜ ਸਭ ਆਵਾ ਗਾਉਣ ਦਾ।
ਉਹ ਤਾਂ ਕੱਟਦਾ ਹੈ ਗੇੜ ਸਭ ਆਵਾ ਗਾਉਣ ਦਾ। ਉਹ ਤਾਂ ਕੱਟਦਾ ਹੈ ਗੇੜ ਸਭ ਆਉਣ ਜਾਣ ਦਾ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਉਹ ਤਾਂ ਕੱਟਦਾ ਹੈ ਗੇੜ ਸਭ ਆਵਾ ਗਾਉਣ ਦਾ। ਉਹ ਤਾਂ ਕੱਟਦਾ ਹੈ ਗੇੜ ਸਭ ਆਵਾ ਗਾਉਣ ਦਾ।
ਉਹ ਤਾਂ ਕੱਟਦਾ ਹੈ ਗੇੜ ਸਭ ਆਵਾ ਗਾਉਣ ਦਾ। ਉਹ ਤਾਂ ਕੱਟਦਾ ਹੈ ਗੇੜ ਸਭ ਆਵਾ ਗਾਉਣ ਦਾ।
ਢੰਗ ਦੱਸਦਾ ਸੁਖਾਲਾ ਜਿਹਾ ਗੁਰੂ ਪਾਉਣ ਦਾ। ਢੰਗ ਦੱਸਦਾ ਸੁਖਾਲਾ ਜਿਹਾ ਗੁਰੂ ਪਾਉਣ ਦਾ।
ਢੰਗ ਦੱਸਦਾ ਸੁਖਾਲਾ ਜਿਹਾ ਗੁਰੂ ਪਾਉਣ ਦਾ। ਢੰਗ ਦੱਸਦਾ ਸੁਖਾਲਾ ਜਿਹਾ ਗੁਰੂ ਪਾਉਣ ਦਾ।
ਸੀਸਾ ਹਉਮੈ ਵਾਲਾ ਹੁੰਦਾ ਚਕਨਾ ਚੂਰ ਵੇਖਿਆ। ਸੀਸਾ ਹਉਮੈ ਵਾਲਾ ਹੁੰਦਾ ਚਕਨਾ ਚੂਰ ਵੇਖਿਆ।
ਸੀਸਾ ਹਉਮੈ ਵਾਲਾ ਹੁੰਦਾ ਚਕਨਾ ਚੂਰ ਵੇਖਿਆ। ਸੀਸਾ ਹਉਮੈ ਵਾਲਾ ਹੁੰਦਾ ਚਕਨਾ ਚੂਰ ਵੇਖਿਆ।
ਅਸਾਂ ਅਨੰਦਪੁਰ ਰੱਬ ਦਾ ਸਰੂਪ ਵੇਖਿਆ। ਅਸਾਂ ਅਨੰਦਪੁਰ ਰੱਬ ਦਾ ਸਰੂਪ ਵੇਖਿਆ।
ਅਸਾਂ ਅਨੰਦਪੁਰ ਰੱਬ ਦਾ ਸਰੂਪ ਵੇਖਿਆ। ਅਸਾਂ ਅਨੰਦਪੁਰ ਰੱਬ ਦਾ ਸਰੂਪ ਵੇਖਿਆ।
ਅਸਾਂ ਕਲਗੀਆਂ ਵਾਲਾ ਹਜੂਰ ਵੇਖਿਆ। ਅਸਾਂ ਕਲਗੀਆਂ ਵਾਲਾ ਹਜੂਰ ਵੇਖਿਆ।
ਅਸਾਂ ਕਲਗੀਆਂ ਵਾਲਾ ਹਜ਼ੂਰ ਵੇਖਿਆ। ਅਸਾਂ ਕਲਗੀਆਂ ਵਾਲਾ ਹਜ਼ੂਰ ਵੇਖਿਆ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।